₹400 ₹400 ₹400 ₹400 ₹400 ₹400 ₹400 ₹400 ਲੈ ਜਾਓ ₹400 ਦਾ ਸੂਟ ₹400 ਦਾ ਸੂਟ ₹400 ਦਾ ਸੂਟ ਬਾਜ਼ਾਰ 'ਚ ਵਿਕਦਾ 500 ਦਾ 600 ਦਾ 400 ਦਾ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ ਆ ਜਾਓ 4 ਦਿਨ ਦੀ ਸੇਲ ਲੱਗ ਗਈ 28 ਜੂਨ ਤੱਕ ਇਹ ਕੋਈ ਗੱਲਾਂ ਨਹੀਂ ਕੋਈ ਜਾਲੀ ਸੌਦੇ ਨਹੀਂ ਪੂਰੇ ਕੱਪੜੇ ਵਧੀਆ ਆ ਕੱਪੜੇ ਦੀ ਕੁਆਲਿਟੀ ਇਹ ਨੂੰ ਨਹੀਂ ਕੋ ਜੋਣਾ ਇਹ ਸੂਟ 100 ਰੁਪਏ ਦਾ ਹੈ ਆ ਦੇਖੋ ਜੀ ਇੱਕ ਹੋਰ ਵੱਡਾ ਫਾਇਦਾ ਕਰ ਦਿੰਨੇ ਆ ਜਿਹੜੇ ਬਜ਼ਾਰਾਂ 'ਚ ਤੁਸੀਂ ਜਾ ਕੇ ਲੈਨੇ ਹੋ 600 700 ਰੁਪਏ ਦੇ 5 ਮੀਟਰ ਸੂਟ ਦੁਪੱਟਾ ਨਾਲ ਅਸੀਂ ਦਵਾਂਗੇ ਸਿਰਫ 200 ਰੁਪਏ 'ਚ ਆ ਚੱਕੋ ਜੀ ਆਲ ਓਵਰ ਸੂਟ ਕਾਟਨ ਦਾ ਦੁਪੱਟਾ ਨਾਲ ਪਿਓਰ ਕਾਟਨ ਦਾ ਲਾ ਕੇ ਦਿੰਨੇ ਆ ਭਾਜੀ ਕੱਲਾ ਪਿਓਰ ਕਾਟਨ ਦਾ ਦੁਪੱਟਾ ਮੈਂ ਜਾਲੀ ਦੁਪੱਟੇ ਦੀ ਗੱਲ ਨਹੀਂ ਕਰਦਾ ਆ ਕਾਟਨ ਦੁਪੱਟੇ ਵਾਲਾ ਸੂਟ ਬਜ਼ਾਰਾਂ 'ਚ 5 500 7-7 ਸੌ ਦਾ ਵੇਖਦਾ ਅਸੀਂ 250 ਰੁਪਏ ਦਾ ਦੇ ਰਹੇ ਹਾਂ ਇੱਕ ਜ਼ਰੂਰੀ ਸੂਚਨਾ ਜ਼ਰੂਰ ਸੁਣ ਲਓ ਸ਼ਨੀਵਾਰ ਐਤਵਾਰ ਗਰਮੀ ਦੀਆਂ ਛੁੱਟੀਆਂ ਕਰਕੇ ਮਦੂਸ਼ਰੀ ਦਸਤਾਰ ਦੇ ਸਾਰੇ ਸਟੋਰ ਬੰਦ ਰਹਿਣਗੇ ਬਾਜ਼ਾਰ 'ਚ ਮਿਲਦਾ 1500 ਰੁਪਏ ਦਾ ਇੱਥੋਂ ਲੈ ਜਾਓ 500 ਰੁਪਏ ਦਾ ਆ ਦੇਖੋ ਕੜਾਈ ਪਹੁੰਚਾ ਦੇ ਵੀ ਕੰਮ ਕੀਤਾ ਹੈਗਾ ਪ੍ਰਿੰਟਡ ਸੂਟ ਦੇ ਰਹੇ ਹਾਂ ਬਾਜ਼ਾਰ 'ਚ 15-1500 ਇੱਥੋਂ ਲੈ ਜਾਓ ਸਿਰਫ 500 ਰੁਪਏ ਦਾ ਬਾਗੇ ਪੁਰਾਣੇ ਬੱਸ ਸਟੈਂਡ ਤੇ ਹੋਣਾ ਚਾਹੇ ਬੱਸ ਜਾਓ ਚਾਹੇ ਟੈਂਪੂ ਜਾਓ ਵਾਰਸ ਸਟੈਂਡ ਤੋਂ ਬਾਗੇ ਪਾਣੇ ਸਟੋਰ ਤੱਕ ਆਉਣ ਦੀ ਸਰਵਿਸ ਦੀ ਰਿਕਸ਼ੇ ਦੀ ਹੈਗੀ ਆ ਰਿਕਸ਼ੇ ਦੀ ਸਰਵਿਸ ਬਿਲਕੁਲ ਫਰੀ ਦੇਖੋ ਚਾਰੇ ਪਾਸੇ ਬਹੁਤ ਵੱਡਾ ਇਕੱਠ ਹੋ ਗਿਆ ਠਾਠਾ ਮਾਰਦਾ ਇਕੱਠ ਹੋ ਗਿਆ ਲੋਕ ਦੂਰੋਂ ਦੂਰ ਆ ਗਏ ਪਿੰਡਾਂ ਚੋਂ ਨਿਕਲ ਨਿਕਲ ਕੇ ਆ ਗਏ ਉਹ ਗਰੁੱਪ ਬਣਾ ਬਣਾ ਆ ਗਏ ਸਾ ਦੇਖੋ ਜੀ ਕੋਈ 1700 ਮੰਗਦਾ ਕੋਈ 1800 ਮੰਗਦਾ ਇਹਦਾ ਵੀ ਰੇਟ ਲੱਗ ਕੇ ਲਾਤਾ ਸਿਰਫ 750 ਜੋ ਕੋਈ 7500 ਦੇ ਵਿੱਚ ਕੋਈ ਜਿਹੜੇ ਤੁਸੀਂ ਫਿਲਮਾਂ 'ਚ ਪਾਏ ਐਕਟਰਾਂ ਦੇਖਦੇ ਹੋ ਮਾਡਰਨ ਵਾਲੇ ਪਟੀਕਾਂ ਵਾਲੇ ਪੀਸ 25 2500 ਵਾਲੇ ਸੂਟ ਵੀ ਸਿਰਫ ਇੱਥੇ 1 1000 'ਚ ਕਰਦੇ ਆ ਲੋਕਾਂ ਦਾ ਫਾਇਦਾ ਹੋ ਰਿਹਾ ਲੋਕਾਂ ਦਾ ਭਲਾ ਹੋ ਰਿਹਾ ਲੋਕਾਂ ਨੂੰ ਪਤਾ ਵੀ ਦਾਜ ਵੇਲੇ ਕੱਪੜਾ 50000 ਦਾ ਹੈ ਬਾਜ਼ਾਰ 'ਚ ਨਾ ਸਾਨੂੰ 15000 'ਚ ਮਿਲ ਜਾਣਾ ਮਾਤੂ ਸ਼ਰੀਪ ਦਫਤਾਰ ਵਾਗੇ ਪੁਰਾਣੇ ਤੋਂ ਆਹ ਚੈੱਕ ਕਰੋ ਜੀ ਵਰਕ ਵਾਲਾ ਸੂਟ ਕਹਿੰਦੇ ਵਿਆਹੀ ਵੀ ਕੁੜੀ ਨੇ ਜਦੋਂ ਰਿਸ਼ਤੇਦਾਰਾਂ 'ਚ ਸੂਟ ਪਾ ਕੇ ਜਾਣਾ ਨਾ ਕਿਸੇ ਨੇ ਕਿਹਾ 10000 ਦਾ ਕਹਿੰਨੇ ਕਿਹਾ 5000 ਦਾ ਪਰ ਮਾਤੂ ਜੀ ਦਸਤਾਨੇ ਕਹਿਣਾ ਨਹੀਂ 2750 ਚ ਦੇ ਦੇਣਾ 2750 ਚ ਜਿਹਨੂੰ ਬਲੈਕ ਚਾਹੀਦਾ ਬਲੈਕ ਲੈ ਜਾਓ ਜਿਹਨੂੰ ਹੈਵੀ ਫਰੰਟ ਘੇਰੇ ਦੁਪट्टे ਚਾਹੀਦੇ ਉਹ ਵੀ ਆ ਜਾਓ ਜਿਹਨਾਂ ਨੂੰ ਸਿੰਪਲ ਸਿੰਪਲ ਗਲੇ ਦੇ ਕੰਮ ਚਾਹੀਦਾ ਹਲਕਾ ਹਲਕਾ ਬਾਹਾਂ ਦੇ ਕੰਮ ਚਾਹੀਦਾ ਦੁਪੱਟਾ ਹਲਕਾ ਜਿਹਾ ਨਾਲ ਚਾਹੀਦਾ ਉਹ ਵੀ ਆ ਜਾਓ ਮਾਤਲਬ ਸਾਰਿਆਂ ਦੇ ਫਾਇਦੇ ਹੋ ਰਹੇ ਆ 100 ਰੁਪਏ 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 ਲੈ ਜਾਓ 100 ਰੁਪਏ ਦਾ ਸੂਟ 100 ਰੁਪਏ ਦਾ ਸੂਟ ਬਾਜ਼ਾਰ ਚ ਵਿਕਦਾ 500 ਦਾ 600 ਦਾ 400 ਦਾ ਮਾਦੂਸ਼ਰੀ ਦਸਤਾਰ ਬਾਘੇ ਪਰਾਨੇ ਆ ਜੋ 4 ਦਿਨ ਦੀ ਸੇਲ ਲੱਗ ਗਈ 28 ਜੂਨ ਤੱਕ 5-500 ਵਾਲਾ ਸੂਟ ਲੈ ਜਾਓ 100 ਰੁਪਏ ਲੈ ਜਾਓ 100 ਰੁਪਏ ਲੈ ਜਾਓ 100 ਰੁਪਏ 100 ਰੁਪਏ ਚੱਕੋ ਜੀ ਓਏ ਆਲ ਓਵਰ ਕਰੇਵ ਆ ਗਈ ਆ ਪੂਰਾ 5 ਮੀਟਰ ਕਰੇਵ ਦਾ ਸੂਟ ਓਏ ਕੋਈ ਗੱਲਾਂ ਨਹੀਂ ਕੋਈ ਜਾਲੀ ਸੋਦੇ ਨਹੀਂ ਪੂਰੇ ਕੱਪੜੇ ਵਧੀਆ ਆ ਕੱਪੜੇ ਦੀ ਕੁਆਲਿਟੀ ਇੰਨੂ ਨਹੀਂ ਕੋ ਜੋਣਾ ਇਹ ਸੂਟ 100 ਰੁਪਏ ਦਾ ਹੈ ਆ ਦੇਖੋ ਜੀ ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ ਜਿਹੜੇ ਬਜ਼ਾਰਾਂ 'ਚ ਤੁਸੀਂ ਜਾ ਕੇ ਲੈਨੇ ਹੋ 600 700 ਰੁਪਏ ਦੇ 5 ਮੀਟਰ ਸੂਟ ਦੁਪੱਟਾ ਨਾਲ ਅਸੀਂ ਦਵਾਂਗੇ ਸਿਰਫ 200 ਰੁਪਏ 'ਚ 6 600 ਵਾਲਾ ਸੂਟ ਲੈ ਜਾਓ 200 ਰੁਪਏ 'ਚ ਲੈ ਜਾਓ 200 ਰੁਪਏ 'ਚ ਇੱਕ ਜ਼ਰੂਰੀ ਸੂਚਨਾ ਜ਼ਰੂਰ ਸੁਣ ਲਓ ਸ਼ਨੀਵਾਰ ਐਤਵਾਰ ਗਰਮੀ ਦੀਆਂ ਛੁੱਟੀਆਂ ਕਰਕੇ ਮਦੂਸ਼ਰੀ ਦਸਤਾਰ ਤੇ ਸਾਰੇ ਸਟੋਰ ਬੰਦ ਰਹਿਣਗੇ ਸ਼ਨੀਵਾਰ ਐਤਵਾਰ ਸਟੋਰ ਬੰਦ ਆ ਸ਼ੁੱਕਰਵਾਰ ਤੱਕ ਆਜੋ ਲੈ ਜਾਓ ਫ੍ਰੀ ਦੇ ਭਾ ਕੱਪੜਾ ਬਿਲਕੁਲ ਸਹੀ ਗੱਲ ਹੈ ਇਹ ਸ਼ੁੱਕਰਵਾਰ ਤੱਕ ਹੀ ਮਿਲਨੇ ਆ ਆ ਪਿਓਰ ਦੁਪੱਟੇ ਦੇ ਨਾਲ ਸੂਟ ਆਲ ਓਵਰ ਪੂਰਾ 5 ਮੀਟਰ ਸਿਰਫ ਸ਼ੁੱਕਰਵਾਰ ਮਿਲਣਾ 200 ਦਾ ਸੋਮ ਮੰਗਲਵਾਰ ਨਹੀਂ ਮਿਲਣਾ ਆ ਚੱਕੋ ਜੀ ਆਲ ਓਵਰ ਸੂਟ ਕਾਟਨ ਦਾ ਦੁਪੱਟਾ ਨਾਲ ਪਿਓਰ ਕਾਟਨ ਦਾ ਲਾ ਕੇ ਦਿੰਨੇ ਆ ਭਾਜੀ ਕੱਲਾ ਪਿਓਰ ਕਾਟਨ ਦਾ ਦੁਪੱਟਾ ਮੈਂ ਜਾਲੀ ਦੁਪੱਟੇ ਦੀ ਗੱਲ ਨਹੀਂ ਕਰਦਾ ਆ ਕਾਟਨ ਦੁਪੱਟੇ ਵਾਲਾ ਸੂਟ ਬਾਜ਼ਾਰਾਂ ਚ 5 500 7 7 ਸੌ ਦਾ ਵੇਚਦਾ ਅਸੀਂ 250 ਰੁਪਏ ਦਾ ਦੇ ਰਹੇ ਹਾਂ 250 ਆਹ ਦੇਖੋ ਜਿਹੜਾ ਬਾਜ਼ਾਰ 'ਚ ਮਿਲਦਾ 700 ਦਾ ਇੱਕ ਇੱਥੋਂ ਲੈ ਜਾਓ 500 ਦੇ ਦੋ 250 ਰੁਪਏ 250 ਰੁਪਏ 250 ਰੁਪਏ 250 ਪਰਾ ਸੂਟ ਦੁਪੱਟੇ ਨਾਲ ਉਹ ਵੀ ਖੁੱਲੇ ਡੁੱਲੇ 2250 ਦੇ ਵਿੱਚ ਦੇਖੋ ਜੀ ਰੌਣਕ ਮੇਲੇ ਲਾ ਗਏ ਆ ਚੱਕੋ ਜੀ ਕਾਟਨ ਦਾ ਸੂਟ ਆ ਗਿਆ ਕਹਿੰਦੇ ਸ਼ਹਿਰੀ ਸੂਟ ਆਲ ਓਵਰ ਸੂਟ ਹੈ ਦੁਪੱਟੇ ਦਾ ਸਾਈਜ਼ ਚੈੱਕ ਕਰ ਲਓ ਮਾਰਕੀਟ ਦੇ ਵਿੱਚ ਰੇਟ ਪਤਾ ਕਰ ਲਓ 7 700 8800 ਵੀਡੀਓ ਬਣਾਵੜਾ ਪਾਈ ਜਾਂਦੇ ਆ ਪਰ ਦਿੱਤੇ ਨਹੀਂ ਜਾਂਦੇ ਆ 350 ਦਾ ਸੂਟ ਦੇ ਰਹੀ ਐ ਮਾਤੂ ਸ਼੍ਰੀ ਦੱਤਾਰ ਆ ਦੇਖੋ ਜਿਹੜੀ ਗੱਲ ਕਹਿ ਰਹੇ ਆ ਕੱਲਾ ਕੱਲਾ ਰੇਟ ਲਿਖ ਕੇ ਲਾਇਆ ਹੋਇਆ ਕੋਈ ਝੂਠ ਨਹੀਂ ਬਾਜ਼ਾਰ ਚ 800 ਦਾ ਇੱਕ ਇੱਥੇ 700 ਦੇ ਦੋ ਮਤਲਬ 350 ਰੁਪਏ ਦਾ ਸੂਟ ਫਾਇਦਾ ਇਹ ਹੈ ਜਿੱਥੇ ਉੱਤੇ ਰੇਟ ਲਿਖਿਆ ਉਸੇ ਦੁਕਾਨਦਾਰੀ ਤੋਂ ਕੱਪੜਾ ਲੋ ਕਿਉਂਕਿ ਹਾਥੀ ਦੇ ਦੰਦ ਦਿਖਾਉਣ ਦੇ ਕੁਝ ਹੋਰ ਹੁੰਦੇ ਆ ਤੇ ਖਾਨ ਦੇ ਦੰਦ ਕੁਝ ਹੋਰ ਹੁੰਦੇ ਆ ਸਾਡੇ ਦੰਦ ਤਾਂ ਸਾਹਮਣੇ ਲੱਗੇ ਆ ਪੜ ਕੇ ਲੈ ਜਾਓ ਸੂਟ ਪਰ ਕੇ ਲੈ ਜਾਓ ਇਹ ਮੇਰਾ ਬਾਜ਼ਾਰ ਚ ਮਿਲਦਾ 1500 ਰੁਪਏ ਦਾ ਇੱਥੋਂ ਲੈ ਜਾਓ 500 ਰੁਪਏ ਦਾ ਆ ਦੇਖੋ ਕਢਾਈ ਪਹੁੰਚਾ ਦੇ ਵੀ ਕੰਮ ਕੀਤਾ ਹੈਗਾ ਪ੍ਰਿੰਟਡ ਸੂਟ ਦੇ ਰਹੇ ਆ ਬਾਜ਼ਾਰ ਚ 15 1500 ਇੱਥੋਂ ਲੈ ਜਾਓ ਸਿਰਫ 500 ਰੁਪਏ ਦਾ ਸੂਟ ਦੇਖੋ ਜੀ ਆਪ ਦੀਆਂ ਅੱਖਾਂ ਨਾਲ ਦੇਖ ਲਓ ਆਪਦੇ ਫੋਨ ਦੇ ਕੈਮਰੇ ਨਾਲ ਚੈੱਕ ਕਰ ਲਓ ਰੇਟ ਉੱਤੇ ਲਿਖਿਆ ਚੀਜ਼ਾਂ ਸ਼ਾਨਦਾਰ ਏ ਕਲਾਸ ਦੇ ਰਹੇ ਆ ਟੋਟਾ ਹੁਣ ਚੱਕ ਰਿਆਂ ਓਲਾ ਕਹਿੰਦਾ ਕੱਪੜੇ ਦੇ ਕੰਮ 'ਚ ਓਲਾ ਬਹੁਤ ਹੈ ਧੱਗੜ ਸਾਹਿਬ ਆ ਚੱਕੋ ਮਾਤੂ ਸ਼੍ਰੀ ਦਸਤਾਰ ਨੇ ਧੱਕ ਪਾਤੀ ਆ ਪੂਰੇ ਪੰਜਾਬ ਦੇ ਵਿੱਚ ਜਿੰਨੇ ਗਰਮੀਆਂ 'ਚ ਮਾਤੂ ਸ਼੍ਰੀ ਦਸਤਾਰ ਨੇ ਫਾਇਦਾ ਕੀਤੇ ਆ ਬਾਗੇ ਪੁਰਾਣੇ ਕਾਦੀਆਂ ਪੂਰੇ ਪੰਜਾਬ 'ਚੋਂ ਕਿਤੇ ਹੋਰ ਨਹੀਂ ਹੋਣੇ ਹੁਣ ਦਿਨ ਕਿੰਨੇ ਆ ਯਾਦ ਰੱਖਿਓ ਮੰਗਲਵਾਰ ਬੁੱਧਵਾਰ ਵੀਰਵਾਰ ਸ਼ੁੱਕਰਵਾਰ ਬਸ ਚਾਰ ਦਿਨਾਂ ਦਾ ਮੇਲਾ ਉਦੋਂ ਬਾਅਦ ਨਹੀਂ ਮਿਲਣਾ ਸੋਮਵਾਰ ਨੂੰ ਮਿਲਾਂਗੇ ਫਿਰ ਬਾਜ਼ਾਰ ਦੇ ਵਿੱਚ ਜਿਹੜਾ 1600 ਰੁਪਏ ਦਾ ਸੂਟ ਇੱਥੋਂ ਲੈ ਜਾਓ ਸਿਰਫ 650 ਚ ਸਿੱਧੋ ਸਿੱਧਾ 1 1000 ਰੁਪਏ ਦਾ ਫਰਕ ਕੱਢਦਾ ਸੂਟਾਂ ਦੇ ਵਿੱਚ ਦੇਖੋ ਜੀ ਫਰਕ ਕਿਉਂ ਨਿਕਲਦਾ ਹੈ ਕਿਉਂਕਿ ਅਸੀਂ ਚੀਜ਼ ਚੱਕਦੇ ਆ ਬਲਕ ਤੇ ਇਹ ਲਾਟ ਨਹੀਂ ਹੈਗੇ ਨਾ ਹੀ ਘੱਟ ਰੇਟਾਂ 'ਤੇ ਸੌਦੇ ਚੱਕਿਆ ਦੇਖੋ ਕਮਾਈ ਜ਼ਰੂਰ ਕਰਦੇ ਆ ਪਰ ਜਾਇਜ਼ ਕਮਾਈ ਤੇ ਸੋਤਾ ਵੇਚਦੇ ਆ ਆਹ ਡੈਟਲ ਸੂਟ ਹੈ ਡੈਟਲ ਦਪੱਤੇ ਮਾਰਕੀਟ ਦੇ ਵਿੱਚ ਰੇਟ ਇਹਨਾਂ ਦਾ 15 1500 16 1600 2 2000 ਵਾਲੇ ਸੂਟ ਸਿਰਫ 700 800 ਦੇ ਕੱਢ ਦੇਣੇ ਹੁਣ ਤਾਂ ਆਹ ਦੇਖੋ ਜੀ ਕੋਈ 1700 ਮੰਗਦਾ ਕੋਈ 1800 ਮੰਗਦਾ ਇਹਦਾ ਵੀ ਰੇਟ ਲਿਖ ਕੇ ਲਾਤਾ ਸਿਰਫ 750 ਚੱਕੋ ਜੀ 750 ਦੇ ਵਿੱਚ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਤੁਸੀਂ ਰੀਸੇਲਰ ਹੋ ਤੁਸੀਂ ਦੁਕਾਨਦਾਰ ਹੋ ਛੇਤੀ ਛੇਤੀ ਆ ਜਾਓ ਇੱਕ ਹੋਰ ਬਹੁਤ ਵੱਡਾ ਫਾਇਦਾ ਤੁਸੀਂ ਬਾਗੇ ਪੁਰਾਣੇ ਬੱਸ ਸਟੈਂਡ ਤੇ ਆਉਣਾ ਚਾਹੇ ਬੱਸ ਜਾਓ ਚਾਹੇ ਟੈਂਪੂ ਜਾਓ ਬੱਸ ਸਟੈਂਡ ਤੋਂ ਬਾਗੇ ਪ੍ਰਾਣੇ ਸਟੋਰ ਤੱਕ ਆਉਣ ਦੀ ਸਰਵਿਸ ਦੀ ਰਿਕਸ਼ੇ ਦੀ ਹੈਗੀ ਆ ਰਿਕਸ਼ੇ ਦੀ ਸਰਵਿਸ ਬਿਲਕੁਲ ਫਰੀ ਬੱਸ ਸਟੈਂਡ ਤੋਂ ਸਟੋਰ ਤੱਕ ਆਜੋ ਰਿਕਸ਼ੇ ਵਾਲੇ ਨੇ 1 ਰੁਪਈਆ ਲੈਣਾ ਫਰੀ ਦੇ ਵਿੱਚ ਰਿਕਸ਼ੇ 'ਚ ਆਜੋ ਸ਼ਾਪਿੰਗ ਕਰ ਲਓ ਫਰੀ ਦੇ ਵਿੱਚ ਰਿਕਸ਼ੇ ਤੋਂ ਤੁਸੀਂ ਵਾਪਸ ਬੱਸ ਸਟੈਂਡ ਤੇ ਚਲੋ ਇਹ ਵੀ ਕੰਪਨੀ ਲੋ ਸਰਵਿਸ ਪੂਰੀ ਚੱਲ ਰਹੀ ਹੈ ਦੇਖੋ ਜੀ ਸਰਵਿਸ ਵਧੀਆ ਵਾ ਚੀਚਾ ਵਧੀਆ ਵਾ ਆਉਣ ਜਾਣ ਦਾ ਖਰਚਾ ਕੋਈ ਨਹੀਂ ਸੂਟਾਂ ਦੇ ਵਿੱਚ ਠੱਗੀ ਕੋਈ ਨਹੀਂ ਫਿਰ ਕਿਉਂ ਨਾ ਤੁਸੀਂ ਕਹੋ ਮਾਤੂ ਸ਼੍ਰੀ ਦਸਤਾਰ ਅੰਕਲੋਂ ਾਂਕਲੋਂ ਮਪਾਕੇ ਪ੍ਰਾਣੇ ਆਜੋ ਪਾਕੇ ਪ੍ਰਾਣੇ ਦੇਖੋ ਜੀ ਸਾਡੇ ਰੇਟ ਵੀ ਘਟਿਆ ਸਾਡੇ ਕੋਲ ਰਿਕਸ਼ੇ ਦੀਆਂ ਸਰਵਿਸਾਂ ਫਰੀ ਆ ਹੁਣ ਤੁਸੀਂ ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ ਦੇਖੋ ਚਾਰੇ ਪਾਸੇ ਬਹੁਤ ਵੱਡਾ ਇਕੱਠ ਹੋ ਗਿਆ ਟਾਠਾ ਮਾਰਦਾ ਇਕੱਠ ਹੋ ਗਿਆ ਲੋਕ ਦੂਰੋਂ ਦੂਰ ਆ ਗਏ ਪਿੰਡਾਂ ਚੋਂ ਨਿਕਲ ਨਿਕਲ ਕੇ ਆ ਗਏ ਓਹ ਗਰੁੱਪ ਬਣਾ ਬਣਾ ਆ ਗਏ ਬਾਹਰ ਦੇਖੋ ਬਾਹਰ ਦੇਖੋ ਇਧਰ ਸੱਚੇ ਹੱਥ ਵੀ ਦੇਖੋ ਖੱਬੇ ਆ ਤੁਸੀਂ ਦੇਖੋ ਬਾਹਰ ਦੇਖੋ ਵੱਡੀਆਂ ਵੱਡੀਆਂ ਫੋਰਚੂਨਰਾਂ ਕਾਰਾਂ ਸਾਰੇ ਗੱਡੀਆਂ ਉਹ ਕਈ ਭਰਾ ਮੋਟਰਸਾਈਕਲਾਂ ਤੇ ਆਏ ਆ ਕਈ ਐਕਟਵਾੜੇ ਭਣ ਆ ਗਈਆਂ ਉਹ ਕਈ ਸਾਈਕਲਾਂ ਤੇ ਆ ਗਏ ਮਾਤਰ ਉਹ ਸਾਰੇ ਹੀ ਪਾਸੇ ਜਾਮ ਲੱਗ ਗਿਆ ਸਾਰੇ ਹੀ ਪਾਸੇ ਜਾਮ ਲੱਗ ਗਿਆ ਸਾਰੇ ਹੀ ਪਾਸੇ ਬਗਾ ਪ੍ਰਾਣਾ ਬਿਲਕੁਲ ਜਾਮ ਹੋ ਚੁੱਕਾ ਕਿਉਂਕਿ ਲੋਕ ਪਿਆਰ ਕਰ ਰਹੇ ਆ ਚਾਹੇ ਕੋਈ ਛੋਟੀ ਉਮਰ ਚਾਹੇ ਕੋਈ ਵੱਡਾ ਬਿਯੋਰਕ ਸਾਰੇ ਆ ਰਹੇ ਆ ਭੱਟੇ ਫਾਇਦੇ ਸੂਟ 100-100 ਰੁਪਏ ਚ ਦੇ ਰਹੇ ਆ 2-200 ਰੁਪਏ ਚ ਕੁਰਤੇ ਪਜਾਮੇ ਦੇ ਰਹੇ ਆ ਉਹ 10-300 ਦੇ ਵਿੱਚ ਕੁਰਤੇ ਪਜਾਮੇ ਦੇ ਰਹੇ ਆ ਉਹ ਇੱਥੇ 15-1500 ਦੇ ਲਹਿੰਗੇ ਜਿਹੜੇ ਬਾਜ਼ਾਰ ਚ 5-5000 ਦੇ ਬਹੁਤ ਵੱਡੇ ਫਾਇਦੇ ਹੋ ਰਿਹਾ ਤਾਜਵਰੀ ਵਾਲਾ ਕਪੜਾ ਵੀ ਦੇਖ ਲਓ ਆਜੋ ਜੀ ਤਾਜਵਰੀ ਦਾ ਕਪੜਾ ਚੈਲੰਜ ਕਰਕੇ ਕਹਿੰਦੇ ਆ ਜਿਹੜਾ 50000 ਵਾਲਾ ਕਪੜਾ 15000 ਤੇ ਦੇ ਦਾਂਗੇ ਜਿਹੜੀ ਲੱਖ ਆਰੀ ਵਰੀ 50000 ਚ ਬਣਾ ਦਾਂਗੇ ਜਿਹੜੀ 2 ਲੱਖ ਵਾਲੀ ਵਰੀ ਆ ਲੱਖ ਰੁਪਏ 'ਚ ਬਣਾ ਕੇ ਦੇ ਦਾਂਗੇ ਸੂਟ ਚੈੱਕ ਕਰ ਲੋ ਆ ਕਰੇਵ ਦੇ ਸੂਟ ਐ ਤਾਜ ਵਰੀ ਦੇ ਭਾਰੇ ਭਾਰੇ ਸੂਟ ਐ ਉਹ ਬਾਜੀ ਇਹ ਕਾਟਨ ਦੇ ਸੂਟ ਨਹੀਂ ਹੈਗੇ ਆ ਚਨਾਉਣ ਦੇ ਦੁਪੱਟੇ ਹੈਵੀ ਹੈਵੀ ਕਰੇਵ ਦੇ ਸੂਟ ਬਾਜੂਆਂ ਵਾਲੇ ਪਹੁੰਚਿਆਂ ਵਾਲੇ ਮੈਂ ਕਹਿੰਦਾ ਲੈਣ ਦੇਣ ਵਾਲੇ 500 550 600 1275 1500 ਤੱਕ ਦੇ ਰੇਟ ਆ ਜੀ ਆ ਦੇਖੋ ਜੀ ਜਿਹੜੇ ਤੁਸੀਂ ਫਿਲਮਾਂ 'ਚ ਪਾਏ ਐਕਟਰੇਂ ਦੇਖਦੇ ਹੋ ਮਾਡਰਨ ਵਾਲੇ ਪਟੀਕਾ ਵਾਲੇ ਪੀਸ 25 2500 ਵਾਲੇ ਸੂਟ ਵੀ ਸਿਰਫ ਇੱਥੇ 1 1000 'ਚ ਕਰਦੇ ਆ ਲੋਕਾਂ ਦਾ ਫਾਇਦਾ ਹੋ ਰਿਹਾ ਲੋਕਾਂ ਦਾ ਭਲਾ ਹੋ ਰਿਹਾ ਲੋਕਾਂ ਨੂੰ ਪਤਾ ਵੀ ਦਾਜ ਵੇ ਦਾ ਕੱਪੜਾ 50000 ਦੇਣਾ ਸੀ ਬਾਜ਼ਾਰ 'ਚ ਨਾ ਸਾਨੂੰ 15000 'ਚ ਮਿਲ ਜਾਣਾ ਮਾਤੂ ਸ਼ਰੀਫ ਦਫ਼ਤਰ ਬਾਗੇ ਪੁਰਾਣੇ ਤੋਂ ਐਦਾਂ ਦੇ ਸੂਟ ਲੈਣੇ ਆ ਨਵੇਂ-ਨਵੇਂ ਰੰਗ ਲੈਣੇ ਆ ਨਵੇਂ-ਨਵੇਂ ਡਿਜ਼ਾਈਨ ਲੈਣੇ ਆ 28 ਜੂਨ ਤੱਕ ਆਜੋ بار بار ਰੋਲਾ ਪਾ ਰਹੇ ਆ ਭਾਈ 28 ਜੂਨ ਤੱਕ ਆਜੋ ਦੇਖੋ 파ਰੇ 파ਰੇ ਜਿਹਨੂੰ ਕਹਿੰਦੇ ਵੀ ਰੰਗ ਕਾਲਾ ਚਾਹੀਦਾ ਕਾਲਾ ਲੈ ਜਾ ਜਿਹਨੂੰ ਬਲੈਕ ਚਾਹੀਦਾ ਬਲੈਕ ਲੈ ਜਾ ਜਿਹਨੂੰ ਹੈਵੀ ਫਰੰਟ ਘੇਰੇ ਦੁਪੱਟੇ ਚਾਹੀਦੇ ਉਹ ਵੀ ਆਜੋ ਜਿਨ੍ਹਾਂ ਨੂੰ ਸਿੰਪਲ ਸਿੰਪਲ ਗਲੇ ਦੇ ਕੰਮ ਚਾਹੀਦਾ ਹਲਕਾ ਹਲਕਾ ਬਾਹਾਂ ਦੇ ਕੰਮ ਚਾਹੀਦਾ ਦੁਪੱਟਾ ਹਲਕਾ ਜਿਹਾ ਨਾਲ ਚਾਹੀਦਾ ਉਹ ਵੀ ਆਜੋ ਮਤਲਬ ਸਾਰਿਆਂ ਦੇ ਫਾਇਦੇ ਹੋ ਰਹੇ ਆ ਕਿਸੇ ਨੇ ਇੰਸਟਾਗ੍ਰam ਵਾਲਾ ਸੂਟ ਲੈਣਾ ਕਿਸ ਨੇ ਫੇਸਬੁੱਕ ਵਾਲਾ ਲੈਣਾ ਕੋਈ ਕਹਿੰਦਾ ਵੀ ਵਿਆਹ ਦੇ ਵਿੱਚ ਮੈਂ ਇੱਕ ਕੁੜੀ ਦੇ ਪਾਇਆ ਸੂਟ ਦੇਖਿਆ ਸੀ ਮਿਲਦਾ ਹੀ ਕਿਤੇ ਨਹੀਂ ਓਏ ਇੱਥੇ ਆਜੋ ਸਾਰਾ ਹੀ ਕੁਝ ਮਿਲਦਾ ਸਾਰਾ ਹੀ ਕੁਝ ਦੇਖੋ ਜੀ ਨੈਚੁਰਲ ਕਰੇਵ ਦੇ ਸੂਟ ਹੈ ਚਨਾਉਣ ਪਿਓਰ ਦੇ ਦੁਪੱਟੇ ਆ ਆ ਚੈੱਕ ਕਰੋ ਜੀ yellow ਸੂਟ ਆ ਚੈੱਕ ਕਰੋ ਜੀ ਵਰਕ ਵਾਲਾ ਸੂਟ ਕਹਿੰਦੇ ਵਿਆਹੀ ਵੀ ਕੁੜੀ ਨੇ ਜਦੋਂ ਰਿਸ਼ਤੇਦਾਰਾਂ 'ਚ ਸੂਟ ਪਾ ਕੇ ਜਾਣਾ ਨਾ ਕਿਸੇ ਨੇ ਕਹਣਾ 10000 ਦਾ ਕਹਣਾ ਕਹਣਾ 5000 ਦਾ ਪਰ ਮਾਤੂ ਸ਼੍ਰੀ ਦਸਤਾਨੇ ਕਹਿਣਾ ਨਹੀਂ ਚ ਦੇ ਦੇਣਾ 2750 ਚ ਆ ਦੇਖੋ ਜੀ ਰਾਜਿਆਂ ਮਹਾਰਾਜਾਂ ਵਾਲੇ ਰਾਣੀਆਂ ਵਾਲੇ ਸੂਟ ਦੇ ਰਹੇ ਆ ਇੱਥੇ ਇੱਕੋ ਹੀ ਛੱਤ ਦਾ ਸਾਰੀ ਵੈਰਾਈਟੀ ਉਹ ਟਰੱਕਾਂ ਦੇ ਟਰੱਕ ਕੱਪੜਾ ਖਰੀਦ ਕੇ ਲੈ ਕੇ ਆਉਨੇ ਆ ਸਸਤਾ ਕੱਪੜਾ ਖਰੀਦ ਕੇ ਲੈ ਕੇ ਆਉਨੇ ਆ ਇਸ ਕਰਕੇ ਸਸਤਾ ਹੀ ਤੁਹਾਨੂੰ ਦਿੰਨੇ ਆ 10-10 ਰੁਪਏ 20-20 ਰੁਪਏ ਐਦਾਂ ਦੇ ਭਾਰੇ ਭਾਰੇ ਸੂਟ ਸਿਰਫ 50-50 ਰੁਪਏ ਮਾਰਜਨ ਦੇ ਦੇ ਰਹੇ ਆ ਦੁਕਾਨਦਾਰਾਂ ਨੂੰ ਇਹ ਨਹੀਂ ਵੀ ਜਿਹੜਾ 2000 ਵਾਲਾ ਸੂਟ ਆ ਸਿੱਧਾ ਹੀ 5000 ਦਾ ਕਰ ਦਿਓ ਜਿਹੜਾ 5000 ਵਾਲਾ ਸੂਟ ਆ ਸਿੱਧਾ ਹੀ 12000 ਦਾ ਕਰ ਦਿਓ ਇੱਥੇ 5000 ਵਾਲਾ ਸੂਟ ਤੁਹਾਨੂੰ 5000 50 ਰੁਪਏ ਦਾ ਮਿਲਣਾ ਕਿਉਂਕਿ ਸਿਰਫ ਤੁਹਾਡਾ ਫਾਇਦਾ ਹੋਵੇ। ਤੋਂ ਜਲਦੀ ਜਲਦੀ ਆ ਜਾਓ। ਬਹੁਤ ਵੱਡੇ ਫਾਇਦੇ। ਰਿਕਸ਼ੇ ਦੀ ਸਰਵਿਸ ਫ੍ਰੀ ਆ। ਮੇਲੇ ਚਾਰੇ ਪਾਸੇ ਲੱਗ ਚੁੱਕਿਆ। 4 ਦਿਨ ਦਾ ਤੁਹਾਡੇ ਕੋਲ ਟਾਈਮ ਆ। ਬਾਰ-ਬਾਰ ਕਹਿ ਰਹੇ ਆ। ਸ਼ਨੀਵਾਰ ਤੇ ਐਤਵਾਰ ਸਾਡੀ ਦੁਕਾਨ ਪਾਉਂਦੇ ਆ। ਗਰਮੀ ਦੀਆਂ ਛੁੱਟੀਆਂ ਕਰਕੇ ਸ਼ਨੀਵਾਰ ਐਤਵਾਰ ਆਉਣ ਦੀ ਲੋੜ ਨਹੀਂ। ਪਰ ਸ਼ੁੱਕਰਵਾਰ ਤੱਕ ਆ ਜਾਓ। ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ 28 ਜੂਨ ਤੱਕ ਇਤਿਹਾਸਿਕ ਰਿਕਾਰਡ ਤੋੜ ਦੇਣੇ ਆ। ਕੋਟ ਦਿਆ ਦੇ ਭਾ ਕਪੜਾ ਵੇਰਨਾ ਬਾਜ਼ਾਰ ਨਾਲੋਂ ਤਿੰਨ ਤਿੰਨ ਚਾਰ ਚਾਰ ਗੁਣਾ ਸਸਤਾ ਕਪੜਾ ਵੇਰਨਾ ਬਾਜ਼ਾਰ ਸਾਰੇ ਹੀ ਵਿਹਲੇ ਬੈਠੇ ਆ ਮਤੂਸ਼ਰੀ ਦਸਤਾਰ ਤੇ ਦੇਖ ਲੋ ਇੱਕ ਕਰੀ ਫਿਰ ਕੈਮਰਾ ਕਮਾ ਦਿਓ ਚਾਰੇ ਪਾਸੇ ਮੇਲੇ ਲੱਗਿਆ ਤੁਸੀਂ ਵੀ ਆ ਜਾਓ ਵੱਡੇ ਫਾਇਦੇ ਕਰਾਂਗੇ ਮੋਗਾ ਰੋਡ ਬਾਗਾਪੁਰਾਣਾ ਮਤੂਸ਼ਰੀ ਦਸਤਾਰ ਦੇ ਸਟੋਰ ਤੇ ਤੁਸੀਂ ਆਉਣਾ ਹੈਗਾ ਨੰਬਰ ਸਕਰੀਨ ਤੇ ਆ ਕੋਈ ਜਾਣ ਕੇ ਲੈਣੀ ਫੋਨ ਕਰ ਸਕਦੇ ਆ ਕੈਮਰਾਮੈਨ ਓਮਪਨ ਦੀ ਨਾਲ ਹਰਦੀਪ ਸਿੰਘ ਤੱਕੜਸਾਂ ਟੀਵੀ ਬਾਗਾਪੁਰਾਣਾ